ਅੱਜ ਆਪਣੇ ਕੋਲ ਕੰਪਲੇਂਟ ਆਈ ਆ ਪਿੰਡ ਫੱਤੇ ਵਾਲਾ, ਜਿਹੜਾ ਕਿ ਮੱਲਾਂ ਵਾਲੇ ਦੇ ਕੋਲ ਪੈ ਜਾਂਦਾ। ਤੇ ਇਹ ਲੱਗਿਆ ਆ ਏਸੀ BPL company ਦਾ। ਤੇ ਜਦੋਂ ਏਸੀ ਲੱਗਾ ਹੈ ਨਾ, ਤੇ ਗਰੰਟੀ ਦੇ ਵਿੱਚ ਹੀ ਸੀਗਾ, ਤੇ ਹਨੇਰੀ ਆਈ ਤੇ ਏਸੀ ਦਾ ਜਿਹੜਾ ਆਊਟਡੋਰ ਹੈ, ਉਹ ਯੂਨਿਟ ਇੱਧਰਲੇ ਬੰਨੇ ਜਾ ਕੇ ਡਿੱਗਾ ਤੇ ਇੱਥੋਂ ਕੰਧ ਨਾਲ ਵੱਜ ਕੇ ਤੇ ਇਹਦੀ ਜਿਹੜੀ ਗੈਸ ਉਹ ਲੀਕ ਹੋ ਗਈ ਸੀ। ਹੁਣ ਇਹ ਏਸੀ ਨੂੰ ਆਪਾਂ ਚੈੱਕ ਕਰਨ ਆਏ ਆ ਤੇ ਇਹਦੇ ਵਿੱਚ ਕੂਲਿੰਗ ਦੀ ਸਮੱਸਿਆ, ਪੂਰੀ ਕੂਲਿੰਗ ਨਹੀਂ ਕਰਦਾ ਪਿਆ ਤੇ ਜਿਹੜਾ ਇਹਦਾ ਇਨਡੋਰ ਉਹ ਬਿਲਕੁਲ ਬਲੌਕ ਹੋ ਚੁੱਕਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਚੈੱਕ ਕਰਦੇ ਹਾਂ, ਜੋ ਵੀ ਇਹਦੇ ਵਿੱਚ ਫਾਲਟ ਹੈ ਉਹ ਆਪਾਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਗੈਸ ਸਟੋਰ ਕਰਕੇ ਤੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਲਿਆ ਕੇ ਤੇ ਖੋਲ੍ਹ ਲਿਆ ਹੈਗਾ। ਤੇ ਇੱਧਰਲੇ ਬੰਨੇ ਤੁਸੀਂ ਵੇਖੋ, ਕੋਇਲ ਸਾਈਡ ਤੇ ਕੀਤਾ ਆ ਤੇ ਆਹ ਡਕਟਾਂ ਜਿਹੜੀਆਂ ਨੇ ਪੂਰੀਆਂ ਡਸਟ ਦੇ ਨਾਲ ਭਰੀਆਂ ਹੋਈਆਂ ਨੇ। ਤੇ ਆਹ ਕੋਇਲ ਤੁਸੀਂ ਚੈੱਕ ਕਰੋ, ਬਾਹਰੋਂ ਤਾਂ ਕੋਈ ਖਾਸ ਗੰਦਾ ਨਹੀਂ ਹੈਗਾ, ਅੰਦਰਲੇ ਬੰਨੇ ਤੁਸੀਂ ਵੇਖੋ, ਆਹ ਪੂਰੀ ਗਾਰ ਜਿਹੜੀ ਹੈ ਜੰਮੀ ਪਈ ਹੈ ਤੇ ਏਸੀ ਦੀ ਕੂਲਿੰਗ ਬਿਲਕੁਲ ਨਾ ਮਾਤਰ ਹੋਈ ਪਈ ਹੈ। ਸਾਰੇ ਪਾਰਟ ਜਿਹੜੇ ਇਨਡੋਰ ਯੂਨਿਟ ਦੇ ਨਾ, ਉਹ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਤੇ ਇੱਧਰਲੇ ਬੰਨੇ ਜਿਹੜੀ ਆ ਕੋਇਲ ਵੇਖੋ ਤੇ ਉਹ ਵੀ ਭਰਿਆ ਪਿਆ, ਤੇ ਇਹ ਜਿਹੜੀ ਆ ਕੈਬਨਿਟ ਹੈ ਉਹ ਵੀ ਮਿੱਟੀ ਦੇ ਨਾਲ ਭਰੀ ਹੋਈ ਹੈ। ਤੇ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਆਪਾਂ ਇਹਦੇ ਪਾਰਟ ਖੋਲ੍ਹੇ ਆ ਤੇ ਉਹਨਾਂ ਨੂੰ ਸਾਰਿਆਂ ਦੀ ਫਿਟਿੰਗ ਕਰਕੇ ਇਨਡੋਰ ਯੂਨਿਟ ਨੂੰ ਹੁਣ ਆਪਾਂ ਉਸੇ ਪਲੇਟ ਦੇ ਉੱਪਰ ਲਗਾ ਰਹੇ ਹਾਂ। ਇਨਡੋਰ ਯੂਨਿਟ ਪੂਰੀਆਂ ਲਿਸ਼ਕਾਂ ਪਿਆ ਮਾਰਦਾ ਹੈਗਾ, ਬਿਲਕੁਲ ਓਕੇ ਰਿਪੋਰਟ ਇਨਡੋਰ ਵੱਲੋਂ ਹੋ ਗਈ। ਤੇ ਹੁਣ ਪਿਛਲੇ ਬੰਨੇ ਆਪਣੇ ਨਟ ਜਿਹੜੇ ਆ ਉਹ ਕੱਸ ਲੈਂਦੇ ਆ। ਥੱਲੇ ਵਾਲਾ ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਛੱਤ ਤੇ ਪਹੁੰਚੇ ਹਾਂ ਆਊਟਡੋਰ ਯੂਨਿਟ ਦੇ ਕੋਲ। ਤੇ ਆਊਟਡੋਰ ਯੂਨਿਟ ਦੇ ਸਾਰੇ ਆਪਾਂ ਸਕਰੂ ਖੋਲ੍ਹ ਕੇ ਤੇ ਇਹਦਾ ਜਿਹੜਾ ਕੋਇਲ ਹੈ ਉਹਨੂੰ ਓਪਨ ਕਰ ਲਾਂਗੇ। ਕੋਇਲ ਦੇ ਵਿੱਚ ਨਾ ਬਹੁਤ ਜ਼ਿਆਦਾ ਡਸਟ ਤੁਸੀਂ ਵੇਖੋ ਜੰਮੀ ਹੋਈ ਆ। ਤੇ ਇੱਧਰਲੇ ਬੰਨੇ ਦਾ ਕਹਿਣਾ ਹੀ ਕੀ ਹੈ, ਜਿੱਧਰਲੇ ਬੰਨੇ ਉਹ ਤੁਸੀਂ ਡੈਮੇਜ ਹੋਇਆ ਵੇਖ ਰਹੇ ਹੈਗੇ ਹੋ। ਤੇ ਹੁਣ ਕੋਇਲ ਦੇ ਵਿੱਚ ਜਿੰਨੀ ਵੀ ਮਿੱਟੀ ਹੈ ਉਹਨੂੰ ਚੰਗੀ ਤਰ੍ਹਾਂ ਆਪਾਂ ਕਲੀਨ ਕਰ ਦਿੰਦੇ ਹਾਂ। ਤੇ ਸਫਾਈ ਹੁੰਦਿਆਂ ਨਾਲ ਹੀ ਕੋਇਲ ਦੇ ਵਿੱਚ ਪੂਰੀ ਜਾਨ ਪਈ ਜਾਂਦੀ ਹੈ ਤੇ ਪੂਰੀ ਡਸਟ ਜਿਹੜੀ ਆ ਉਹ ਵੇਖੋ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਹਾਈ ਸਪੀਡ ਤੇ ਚੱਲਦਾ ਪਿਆ ਤੇ ਬੈਕ ਪ੍ਰੈਸ਼ਰ ਇਹਦਾ ਘੱਟ ਹੈਗਾ। ਗੈਸ ਪਾਈ ਆ ਕਿਸੇ ਨੇ, ਘੱਟ ਪਾ ਲਈ ਆ, ਪਰ ਹੁਣ ਗੈਸ ਵੀ ਆਪਾਂ ਇਹਦੀ ਪੂਰੀ ਕਰ ਦਿੰਦੇ ਹਾਂ। ਰਿਟਰਨ ਨੂੰ ਹੱਥ ਨਹੀਂ ਲੱਗਦਾ ਪਿਆ, ਪੂਰੀ ਚਿੱਲ ਹੋ ਗਈ ਹੈ। ਤੇ ਐਂਪੀਅਰ ਵੀ ਲਗਭਗ ਜੋ ਲੈਣੇ ਚਾਹੀਦੇ ਆ ਉਹੀ ਲੈਂਦਾ ਪਿਆ। ਆਪਦੀਆਂ ਜਿਹੜੀਆਂ ਸਪੀਡਾਂ ਫੜ ਫੜ ਕੇ ਦਿਖਾਉਂਦਾ ਪਿਆ ਕੰਪਰੈਸ਼ਰ। ਅੱਗੇ ਰਿਟਰਨ ਟੂਰਨ ਕੁਛ ਨਹੀਂ ਸੀ ਹੈਗਾ। ਗੈਸ ਪੂਰੀ ਹੋ ਗਈ ਤੇ ਆਨੰਦ ਪਏ ਬਣ ਗਏ ਨੇ।
ਉਹ ਸਾਹਮਣੇ ਗੁਰੂ ਘਰ ਨਜ਼ਰ ਆ ਰਿਹਾ। ਏਸੀ ਦਾ ਕੰਮ ਸਾਰਾ ਕੰਪਲੀਟ, ਕੂਲਿੰਗ ਬਿਲਕੁਲ ਓਕੇ। ਹੁਣ ਇੱਥੇ ਜਿਹੜੇ ਆਪਣੇ ਤੋਂ ਜੈਲਸੀ ਮਹਿਸੂਸ ਕਰਦੇ ਨਾ, ਉਹ ਆਪਦੇ ਕਮੈਂਟਾਂ ਦੇ ਵਿੱਚ ਭਾਵਨਾ ਵਿਅਕਤ ਕਰਨਗੇ, ਤੁਸੀਂ ਐਂ ਕਰਦੇ ਹੋ, ਐ ਨਹੀਂ ਐਂ ਕੰਮ ਕਰਨਾ ਸੀ, ਤੁਸੀਂ ਇੰਨੇ ਪੈਸੇ ਲੈਂਦੇ ਹੋ। ਉਹ ਭਰਾਓ, ਮੈਨੂੰ ਤੁਹਾਨੂੰ ਤਸੱਲੀ ਦੇਣ ਦੀ ਕੋਈ ਲੋੜ ਨਹੀਂ। ਮੇਰਾ ਗਾਹਕ ਖੁਸ਼ ਹੈ ਨਾ, ਉਹਦਾ ਕੰਮ ਹੋ ਗਿਆ ਨਾ, ਮੇਰੇ ਲਈ ਇੰਨਾ ਹੀ ਬਹੁਤ ਹੈ। ਤੁਸੀਂ ਮੱਚੀ ਜਾਓ, ਕੋਈ ਦਿੱਕਤ ਨਹੀਂ।